ਪਿੰਡ ਟੋਹਲੂ ਵਿਖੇ ਤੀਜ ਦਾ ਤਿਉਹਾਰ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਗਿਆ, ਜੋ ਕਿ ਅਟਿਮ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਵਿਧਾਇਕ ਕਰਮਵੀਰ ਸਿੰਘ ਘੁੰਮਣ ਦੀ ਧਰਮ ਪਤਨੀ ਸ੍ਰੀਮਤੀ ਪ੍ਰਭਜੋਤ ਕੌਰ ਘੁੰਮਣ ਅਤੇ ਪਵਨਦੀਪ ਕੌਰ ਘੁੰਮਣ ਨੂੰ ਟੋਹਲੂ ਵਿਖੇ ਪਹੁੰਚਣ ਤੇ ਗ੍ਰਾਮ ਪੰਚਾਇਤ ਟੋਹਲੂ ਅਤੇ ਪਿੰਡ ਵਾਸੀਆਂ ਨੇ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਸ੍ਰੀਮਤੀ ਪ੍ਰਭਜੋਤ ਕੌਰ ਘੁੰਮਣ ਐਸਸੀ ਮੁਹੱਲੇ ਗੰਦੇ ਪਾਣੀ ਦੀ ਨਿਕਾਸੀ ਦਾ ਰੀਵਨ ਕੱਟ ਕੇ ਉਦਘਾਟਨ ਕੀਤਾ। ਇਸ ਉਪਰੰਤ ਵਾਤਾਵਰਣ ਨੂੰ ਸ਼ੁੱਧ ਹਰਾ ਭਰਾ ਰੱਖਣ ਲਈ ਇੱਕ ਪੌਦਾ ਵੀ ਲਗਾਇਆ ਗਿਆ। ਤੀਜ ਦਾ ਤਿਉਹਾਰ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਗਿਆ। ਮਹਿਲਾ ਸ਼ਕਤੀ ਨੇ ਵੱਧ ਚੜ੍ਹ ਕੇ ਭਾਗ ਲਿਆ। ਉਹਨਾਂ ਨੇ ਸਿੱਧ ਕਰ ਦਿੱਤਾ ਕਿ ਮਹਿਲਾ ਸ਼ਕਤੀ ਕਿਸੇ ਨਾਲੋਂ ਪਿੱਛੇ ਨਹੀਂ ਹੈ। ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਜੀ ਦੀ ਧਰਮ ਪਤਨੀ ਪ੍ਰਭਜੋਤ ਕੌਰ ਘੁੰਮਣ ਪਿੰਡ ਟੋਹਲੂ ਦੀ ਗ੍ਰਾਮ ਪੰਚਾਇਤ ਅਤੇ ਪੰਡਾਲ ਵਿੱਚ ਬੈਠੀਆਂ ਸੰਗਤਾਂ ਨੂੰ ਤੀਜ ਦੇ ਤਿਉਹਾਰ ਦੀਆਂ ਦਿਲ ਦੀਆਂ ਗਹਿਰਾਈਆਂ ਨਾਲ ਵਧਾਈਆਂ ਦਿੱਤੀਆਂ।
ਨੀ ਦਿੰਦੀਆਂ, ਮੈਂ ਮਰੀ ਜਾਣਾ ਬਜੋਗੈਂ ਓ। ਤੂੰ ਕਜੋ ਮਰਨਾ ਨੀ ਬਜੋਗੈਂ ਮੇਰੀਏ ਜਾਣਾ ਓ। ਓ ਦੋ ਦੋ ਨਣਾਨਾਂ ਬੇ ਢੋਲਾ ਬਸ ਓ। ਓ ਤੂੰ ਕਜੋ ਮਰਨਾ ਨੀ ਬਜਾਣਾ ਓ। ਦੋ ਦੋ ਨਣਾਨਾਂ ਬੇ ਢੋਲਾ ਬਸਣਾ ਨੀ ਦਿੰਦੀਆਂ, ਮੈਂ ਮਰੀ ਜਾਣਾ ਬਜੋਗੈਂ ਓ।
ਤੇ ਤੁਹਾਡੇ ਸਾਥ ਬਿਨਾਂ ਇਹ ਮੁਮਕਿਨ ਨਹੀਂ ਹੈ ਕਿ ਉਹ ਕਰ ਸਕਣਗੇ। ਤੁਸੀਂ ਜਿੰਨਾ ਉਹਨਾਂ ਨੂੰ ਸਾਥ, ਜਿੰਨਾ ਤੁਸੀਂ ਪਿਆਰ, ਜਿੰਨੀਆਂ ਅਰਦਾਸਾਂ ਤੁਸੀਂ ਉਹਨਾਂ ਨੂੰ ਦਿੰਦੇ ਹੋ, ਉਹੀ ਪਿਆਰ ਦਾ ਨਤੀਜਾ ਹੈ ਕਿ ਇੰਨੇ ਕੰਮ ਉਹ ਕਰ ਸਕਦੇ ਨੇ, ਕਰ ਸਕ ਰਹੇ ਨੇ, ਹੋਰ ਕਰਨਗੇ ਵੀ। ਤੁਹਾਡੇ ਨਾਲ ਉਹ ਤਦ ਹੀ ਮੋਢਾ ਲਾ ਕੇ ਤੁਰਨਗੇ ਜੇ ਤੁਸੀਂ ਪਿਆਰ ਦੋਗੇ। ਇਹ ਪਿਆਰ ਦਾ ਹੀ ਨਤੀਜਾ ਆ ਨੇ, ਉਹ ਅੱਗੇ ਜ਼ਰੂਰ ਤਰੱਕੀ ਕਰਨਗੇ ਆਪਣੀ ਲਾਈਫ ਵਿੱਚ। ਹੋਰ ਜੀ, ਮਾਨ ਸਰਕਾਰ ਦੀ ਜਿੱਦਾਂ ਦੀ ਕੋਸ਼ਿਸ਼ ਰਹੀ ਹੈ, ਬਲਵਿੰਦਰ ਸਿੰਘ ਹੁਣਾਂ ਨੇ ਦੱਸ ਹੀ ਦਿੱਤਾ ਹੈ ਕਿ ਆਪਾਂ ਕੀ ਕੀ ਇੱਥੇ ਨਵਾਂ ਸੀਵਰੇਜ ਹੈ, ਸੜਕ ਦੀ ਜਿਹੜੀ ਹੈਗੀ ਹੈ ਮੰਗ, ਉਹ ਤੇ ਵਾਈਫਾਈ ਦੀ ਮੰਗ ਜਿਹੜੀ ਕਿ ਨੈਟ ਦੀ, ਨੈਟਵਰਕ ਦੀ, ਉਹ ਮੈਂ ਜ਼ਰੂਰ ਅੱਗੇ ਪਹੁੰਚਾ ਦੇਵਾਂਗੀ। ਤੇ ਜਿਹੜੀ ਮਾਨ ਸਰਕਾਰ ਦੀ ਨੀਤੀ ਹੈ ਕਿ ਹਰ ਘਰ ਨੂੰ ਤਰੱਕੀ ਦਿੱਤੀ ਜਾਵੇ, ਇਸ ਸਰਕਾਰ ਦੇ ਵਿੱਚ ਮੋਢੇ ਨਾਲ ਮੋਢਾ ਲੈ ਕੇ ਨਾਲ ਤੁਰਿਆ ਜਾਵੇ, ਤੇ ਅਸੀਂ ਜ਼ਰੂਰ ਤੁਰਾਂਗੇ। ਤੇ ਘੁੰਮਣ ਸਾਹਿਬ ਦੀ ਪੂਰੀ ਪੂਰੀ ਕੋਸ਼ਿਸ਼ ਹੈ ਜੀ। ਉਹ ਕਹਿੰਦੇ ਨੇ ਮੈਨੂੰ ਰੱਬ ਨੇ ਐਡਾ ਅਖਤਿਆਰ ਦਿੱਤਾ ਹੈ ਕਿ ਗ੍ਰੀਨ
ਮੈਂ ਉਹਨਾਂ ਨੂੰ ਉਸ ਟਾਈਮ ਉੱਥੇ ਮਿਲਿਆ ਸੀਗਾ ਤੇ ਬਹੁਤ ਹੀ ਵਧੀਆ ਸੁਭਾਅ ਲੱਗਾ ਮੈਨੂੰ। ਬਹੁਤ ਹੀ ਵੱਡਾ ਮੁੱਦਾ ਸੀਗਾ, ਉਹਨਾਂ ਨੇ ਮੌਕੇ ਤੇ ਹੱਲ ਕਰਾਤਾ ਉੱਥੇ। ਤੇ ਉਹਨਾਂ ਨੇ ਆਪਣੇ ਤੌਰ ਤੇ ਉਹਨਾਂ ਨੂੰ 50,000 ਰੁਪਏ ਦੇਣ ਦਾ ਵੀ ਸ਼ਾਇਦ ਐਲਾਨ ਕੀਤਾ ਸੀਗਾ ਤੇ ਦੇ ਵੀ ਦਿੱਤਾ ਸੀਗਾ, ਹੈ ਨਾ? ਤੇ ਓਏ ਨਾਰਾਂ ਵੇ ਤੂੰ ਦੋ ਦੋ ਰੱਖੀਆਂ, ਓ ਤੇਰਾ ਕੱਖ ਨਾ ਰਹੇ ਬੇਈਮਾਨਾ। ਓਏ ਨਾਰਾਂ ਵੇ ਤੂੰ ਦੋ ਦੋ ਰੱਖੀਆਂ, ਓ ਜਦੋਂ ਪੁੱਛਦੀ ਮੈਂ, ਓ ਜਦੋਂ ਪੁੱਛਦੀ ਮੈਂ, ਓ ਜਦੋਂ ਪੁੱਛਦੀ ਮੈਂ ਕਰਦਾ ਏ ਨਾ ਨਾ। ਨਾਰਾਂ ਵੇ ਤੂੰ ਦੋ ਦੋ ਰੱਖੀਆਂ, ਓ ਤੇਰਾ ਕੱਖ ਨਾ ਰਹੇ ਬੇਈਮਾਨ। ਏ ਨਾਰਾਂ ਵੇ ਤੂੰ ਦੋ ਦੋ ਰੱਖੀਆਂ।